ਸਤਿ ਸ਼੍ਰੀ ਅਕਾਲ ਤੇ welcome ਤੁਹਾਡੇ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ ਅਰਵਿਕਾ ਦਾ ਸਫ਼ਰ। ਮੇਰਾ ਨਾਮ ਹੈ Arvika Thakur, ਮੈਂ ਇੱਕ ਐਕਟਰੈਸ ਐਂਡ ਮਾਡਲ ਹਾਂ। ਮੈਂ ਬਹੁਤ ਸਾਰੇ ਜਿਹੜੇ ਆ ਰੈਂਪ ਸ਼ੋਜ਼ ਕੀਤੇ ਹੈ, ਕੁਝ ਪੰਜਾਬੀ ਗਾਣੇ, ਕੁਝ ਹਰਿਆਣਵੀ ਗਾਣੇ ਕੀਤੇ ਪਏ ਹੈ। ਮੇਰੀ ਇੱਕ ਪੰਜਾਬੀ ਫਿਲਮ ਵੀ ਆ ਰਹੀ ਹੈ ਤੇ ਮੈਂ ਹੁਣੀ ਹੁਣੀ ਇੱਕ ਡਾਕੂਮੈਂਟਰੀ ਸ਼ੂਟ ਕਰਨ ਦੇ ਲਈ ਗਈ ਸੀ। ਮੈਂ ਬਹੁਤ ਸਾਰੇ ਰੈਂਪ ਸ਼ੋਜ਼ ਕਰ ਚੁੱਕੀ ਹਾਂ, ਸਾਰੇ ਬ੍ਰਾਂਡਸ ਲਈ ਜਿਹੜਾ ਹੈਗਾ ਮੈਂ ਵੋਕ ਕੀਤਾ ਹੋਇਆ ਆ ਔਰ ਇਹ ਮੈਂ ਆਪਣੀ ਖੁਸ਼ਕਿਸਮਤੀ ਸਮਝਦੀ ਹਾਂ ਕਿ ਮੈਂ ਇਸ ਮੁਕਾਮ 'ਤੇ ਪੁੱਜ ਪਾਈ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਣੀ 40 ਦਿਨ ਦੀ ਜਰਨੀ, ਜਿਹਦੇ ਵਿੱਚ ਮੈਂ ਬਹੁਤ ਸਾਰੀ ਕੰਟਰੀਜ਼ ਕਵਰ ਕੀਤੀਆਂ ਹੈ, ਜਿਹਦੇ ਵਿੱਚ ਮੈਂ ਦੱਸਾਂਗੀ ਕਿੱਦਾਂ ਮੇਰਾ ਕੁਆਲਾਲੰਪੁਰ ਦਾ ਐਕਸਪੀਰੀਅੰਸ ਰਿਹਾ, ਕਿੱਦਾਂ ਰਹੀ ਇੱਕ ਰਾਤ ਦੀ ਅਜੀਬ ਜਿਹੀ ਟੈਕਸੀ ਡਰਾਈਵ ਸਾਡੀ, ਰਾਤ ਦਾ ਸਫ਼ਰ, ਨਾਲੇ ਮੇਰਾ ਪਹਿਲਾ ਐਕਸਪੀਰੀਅੰਸ ਸਮੁੰਦਰ ਵੇਖਣ ਦਾ, ਕਿੱਦਾਂ ਦਾ ਲੱਗਾ ਮੈਨੂੰ ਸਮੁੰਦਰ ਵੇਖ ਕੇ ਤੇ ਕਿਹੜੀ ਚੀਜ਼ ਨੇ ਮੈਨੂੰ ਹੈਰਾਨ ਤੇ ਪਰੇਸ਼ਾਨ ਦੋਨੇ ਕੀਤਾ, ਸਮੁੰਦਰ 'ਚ ਦੇਖ ਕੇ ਮੈਨੂੰ ਕਿੱਦਾਂ ਦਾ ਫੀਲ ਹੋਇਆ, ਉਹ ਤੋਂ ਬਾਅਦ ਕਿਹੜੀ ਚੀਜ਼ ਸੀਗੀ ਜਿਹਨੇ ਮੈਨੂੰ ਹੈਰਾਨ ਕੀਤਾ ਤੇ ਇੱਦਾਂ ਦਾ ਕੀ ਹੋਇਆ ਕਿ ਮੇਰੇ ਡਾਇਰੈਕਟਰ ਨੂੰ ਸਾਰੇ ਦੇ ਸਾਰੇ ਬਾਲ ਆਪਣੇ ਉਤਰਵਾਉਣੇ ਪਏ। ਸਰਦੀਆਂ ਦੇ ਵਿੱਚ ਮੈਂ ਟਰਾਈ ਕੀਤਾ ਅੰਬ, ਉਹ ਕਿੱਦਾਂ ਪੋਸੀਬਲ ਹੋਇਆ, ਕਿੱਦਾਂ ਮੈਂ ਵੈਜੀਟੇਰੀਅਨ ਹੋ ਕੇ ਵੀ ਫੇਸ ਕੀਤੀ ਬਹੁਤ ਸਾਰੀ ਫੂਡ ਪ੍ਰੋਬਲਮ ਤੇ ਕਿੱਦਾਂ ਮੈਂ ਖਾਣਾ ਖਾਂਦੇ ਖਾਂਦੇ ਭੁੱਲ ਗਈ ਆਪਣਾ ਹੀ ਐਡਰੈਸ ਜਿੱਥੇ ਮੈਂ ਜਾਣਾ ਸੀਗਾ। ਦੇਖੀ ਮੈਂ ਬਹੁਤ ਪੁਰਾਣੀ ਇੱਕ ਇੱਦਾਂ ਦੀ ਸੱਭਿਅਤਾ ਜਿਹਨੂੰ ਦੇਖ ਕੇ ਮੈਂ ਰਹਿ ਗਈ ਅਚੰਭਿਤ ਤੇ ਜਿਹਨੇ ਮੈਨੂੰ ਬਹੁਤ ਜ਼ਿਆਦਾ ਹੈਰਾਨ, ਪਰੇਸ਼ਾਨ ਤੇ ਡਰਾਇਆ ਵੀ। ਬਹੁਤ ਸਾਰੀਆਂ ਇੱਦਾਂ ਦੇ ਅਣਕਹੇ ਸੁਲਝੇ ਰਹੱਸ ਜਿਹੜੇ ਮੈਂ ਦੇਖੇ, ਜਿਨ੍ਹਾਂ ਨੂੰ ਦੇਖ ਕੇ ਮੈਂ ਅੱਜ ਵੀ ਅਚੰਭਿਤ ਹਾਂ। ਪਹਿਲੀ ਵਾਰ ਸਮੁੰਦਰ ਦੇਖਣ ਤੋਂ ਕਿਸ਼ਤੀ ਤੱਕ ਦਾ ਸਫ਼ਰ, ਜਿਹਨੂੰ ਆਪਾਂ ਕਰੂਜ਼ ਕਹਿੰਦੇ ਹਾਂ, ਕਿਵੇਂ ਦਾ ਸੀ ਤੇ ਕਿੱਦਾਂ ਸਾਨੂੰ ਮਿਲੇ ਸਾਡੇ ਚਾਚਾ ਤੇ ਚਾਚੀ, ਇਹ ਸਭ ਜਾਣਨ ਦੇ ਲਈ ਜੁੜੇ ਰਹੋ। ਤੇ ਕਿਹੜੀ ਕੰਟਰੀ ਦੇ ਵਿੱਚ ਇੱਕ ਅਸੀਂ ਹੋਰ ਇੱਕ ਨਵਾਂ ਪਰਿਵਾਰ ਬਣਾਇਆ, ਜਿਹੜਾ ਖੂਨ ਦਾ ਨਹੀਂ ਪੂਰੇ ਦਿਲ ਦੇ ਰਿਸ਼ਤੇ ਨਾਲ ਬਣਿਆ ਹੋਇਆ ਸੀ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਜ਼ਿਆਦਾ ਫੈਮਿਲੀ ਦੇ ਆਪਣੇਪਨ ਦੇ ਨਾਲ ਸਾਨੂੰ ਰੱਖਿਆ ਔਰ ਜਾਂਦੇ ਵਕਤ ਜਿਨ੍ਹਾਂ ਨੂੰ ਵਿਦਾਈ ਦੇਣੀ ਬਹੁਤ ਜ਼ਿਆਦਾ ਔਖੀ ਹੋ ਗਈ। ਔਰ ਇੱਕ ਆਸ਼ੀਰਵਾਦ ਜੋ ਸ਼ਾਇਦ ਸਾਰੀ ਜ਼ਿੰਦਗੀ ਮੇਰੇ ਨਾਲ ਰਹੇਗਾ। Thank you uncle ਜੀ। ਔਰ ਇਹ ਸਭ ਲੋਕ ਨੇ ਜਿਨ੍ਹਾਂ ਨੂੰ ਮੈਨੂੰ ਬਹੁਤ ਜ਼ਿਆਦਾ ਪਿਆਰ ਬਖਸ਼ਿਆ। ਕਿਵੇਂ ਸਾਡੀ ਦੂਸਰੀ ਕੰਟਰੀ ਦੇ ਵਿੱਚ ਸਾਡੇ ਇੱਕ ਪਾਕਿਸਤਾਨੀ ਭਰਾ ਦੇ ਨਾਲ ਮੁਲਾਕਾਤ ਹੋਈ ਤੇ ਕੀ ਉਹਨਾਂ ਦਾ ਰਿਐਕਸ਼ਨ ਰਿਹਾ, ਜੁੜੇ ਰਹੋ ਮੇਰੇ ਨਾਲ ਤੇ ਜਾਣਨ ਦੇ ਲਈ ਤੇ ਲਾਈਕ, ਸਬਸਕ੍ਰਾਈਬ ਤੇ ਇੱਦਾਂ ਦੀ ਹੋਰ ਸਟੋਰੀਆਂ ਦੇ ਲਈ ਜੁੜੇ ਰਹੋ ਮੇਰੇ ਨਾਲ।